ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਗੁਰਚਾਰਨ ਸਿੰਘ ਰਾਜੂ ਐਨਜੀਓ ਸੋ ਮੋਗਾ ਦੇ ਏਡੀਸੀ ਮੈਡਮ ਚਾਰੂ ਮਿਤਾ ਤੇ ਹਿੰਦੁਸਤਾਨ ਟਾਈਮ ਅਖਬਾਰ ਨੇ ਦੋਸ਼ ਲਾਏ ਹਨ ਕਿ ਮੋਗਾ ਦੇ ਏਡੀਸੀ ਮੈਡਮ ਚਾਰੂ ਮਿਤਾ ਨੇ 1962-63 ਵਿੱਚ ਅਕਵਾਇਰ ਹੋਈ ਜ਼ਮੀਨ ਨੂੰ ਦੁਬਾਰਾ ਅਕਵਾਇਰ ਕਰਕੇ 3,62,000 ਦਾ ਅਵਾਰਡ ਪਾਸ ਕੀਤਾ ਹੈ ਸੋ ਗੱਲਬਾਤ ਕਰਦੇ ਹਾਂ ਮੈਡਮ ਏਡੀਸੀ ਮੋਗਾ ਚਾਰੂ ਮਿਤਾ ਨਾਲ ਦੋਸਤਾਨ ਟਾਈਮਜ਼ ਦੇ ਵਿੱਚ ਪਰਸੋਂ ਖਬਰ ਲੱਗੀ ਹੈ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ 1962-63 ਦੇ ਵਿੱਚ ਇੱਕ ਜ਼ਮੀਨ ਹੈ ਜਿਹੜੀ ਐਕਵਾਇਰ ਕੀਤੀ ਗਈ ਔਰ 2021 ਤੋਂ ਲੈ ਕੇ 2025 ਦੇ ਦਰਮਿਆਨ ਉਹਦਾ ਦੁਬਾਰਾ ਸੀਐਲਯੂ ਕਰਵਾ ਕੇ ਉਹਨੂੰ ਦੁਬਾਰਾ ਐਕਵਾਇਰ ਕੀਤਾ ਗਿਆ ਔਰ ਤੁਹਾਡੇ ਉੱਤੇ ਦੋਸ਼ ਲਾਏ ਗਏ ਹੈ ਕਿ ਵੀ ਤੁਸੀਂ ਜਿਹੜਾ ਇਸ ਸਮੇਂ ਦੇ ਦੌਰਾਨ ਉਹਦਾ ਸੀਐਲਯੂ ਵੀ ਕਰਵਾਇਆ ਤੇ ਉਹਦਾ ਜਿਹੜਾ ਅਵਾਰਡ ਵੀ پاس ਕੀਤਾ ਕੀ ਰੌਲਾ ਜੀ ਇਹ ਤੋ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਜਿਹੜਾ CLU ਹੈ ਜੋ ਕੀ ਕਿਹਾ ਗਿਆ ਹੈ ਕਿ 2022 ਚ ਹੋਇਆ ਤੇ ਮੈਂ ਅਪਰੂਵ ਕੀਤਾ ਹੈ CLU ਅਪਰੂਵਿੰਗ ਅਥਾਰਟੀ ਜਿਹੜੀ ਹੈਗੀ ਆ ਉਹ ਗਲੱਡਾ ਹੁੰਦੀ ਹੈ ਜੀ ਐਸਟੀਐਮ ਕਦੇ ਨਹੀਂ ਹੁੰਦੇ ਤੇ ਇਹਦਾ CLU ਜਿਹੜਾ ਹੈਗਾ ਉਹ ਚੈੱਕ ਕਰਵਾਇਆ ਜਾ ਸਕਦਾ ਜੀ 2022 ਚ ਨਹੀਂ ਹੈ 2013 ਚ ਹੋਇਆ ਤੇ ਮੇਰੀ ਨੌਕਰੀ ਜਿਹੜੀ ਹੈਗੀ ਹੈ PCS ਉਹ ਜੁਆਇਨ ਹੀ 2014 ਦੇ ਕੀਤੀ ਹੈ ਤੇ ਧਰਮਕੋਟ ਜਿਹੜਾ ਮੈਂ ਆਈ ਆ ਉਹ ਅਗਸਤ 2021 ਚ ਆਈ ਆ ਤੇ ਮੇਰੇ ਨੌਕਰੀ ਤੇ ਆਣ ਤੋਂ ਹੀ ਸਾਲ ਪਹਿਲਾਂ ਇਹ ਸੀਐਲਯੂ ਜਿਹੜਾ ਹੈ ਉਹ ਪਾਸ ਹੋ ਚੁੱਕਿਆ ਸੀਗਾ ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈ ਇਹ ਬਿਲਕੁਲ ਗਲਤ ਜਿਹੜਾ ਤੱਥ ਹੈ ਉਹ ਨਿਊਜ਼ ਚ ਲਿਖਿਆ ਗਿਆ ਇਸ ਤੋਂ ਇਲਾਵਾ ਜਿਹੜੀ ਚੀਜ਼ ਅਵਾਰਡ ਬਾਰੇ ਲਿਖੀ ਗਈ ਹੈ ਜੀ ਉਹ ਵੀ ਅਪਰੂਵ ਲਿਖਿਆ ਗਿਆ ਆਪਣੇ ਵੱਲੋਂ ਅਵਾਰਡ ਜਿਹੜਾ ਸੀਗਾ ਮੇਰੇ ਵੱਲੋਂ ਕੇਵਲ ਬਣਾ ਕੇ ਭੇਜਿਆ ਗਿਆ ਸੀਗਾ ਇਹਦੀ ਅਪਰੂਵਲ ਪੀਡਬਲਯੂਡੀ ਕੋਲੋਂ ਜਿਹੜਾ ਹੈਗਾ ਉਹ ਵੱਲੋਂ ਮੋਰਥ ਕੋਲੋਂ ਲਿੱਤੀ ਜਾਣੀ ਸੀ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਐਂਡ ਹਾਈਵੇਜ਼ ਉਹ ਕੰਮ ਜਿਹੜਾ ਤੇ ਇਹ ਜਿਹੜਾ ਹੈਗਾ ਅਵਾਰਡ ਵੀ ਅਪਰੂਵਡ ਨਹੀਂ ਹੈਗਾ ਸਿਰਫ ਮੇਰੇ ਕੋਲੋਂ ਬਣਾ ਕੇ ਇੱਕ ਸੀਟ ਭੇਜੀ ਗਈ ਸੀ ਇਹ ਜਿਹੜੀ ਪੇਮੈਂਟ ਹੈ 362000 ਰੁਪਏ ਦੀ ਇਹ ਉਸ ਪਾਰਟੀ ਨੂੰ ਚਲੀ ਗਈ ਹੈ ਕਿ ਹਲੇ ਸਰਕਾਰੀ ਖਾਤੇ 'ਚ ਹੈ ਇਹ ਜੀ ਹਲੇ ਵੀ ਪੇਮੈਂਟ ਜਿਹੜੀ ਹੈਗੀ ਹੈ ਮੈਂ ਤੁਹਾਨੂੰ ਥੋੜਾ ਜਿਹਾ ਕਰੈਕਟ ਕਰਦਾ ਇਹ 3 ਕਰੋੜ 62 ਲੱਖ ਰੁਪਏ ਨੇ ਹਲੇ ਵੀ ਜਿਹੜਾ ਹੈਗਾ ਉਹ ਸਰਕਾਰੀ ਖਾਤੇ 'ਚ ਹੀ ਪਿਆ ਹੈ ਜਿਹੜਾ ਇੱਕ ਇਹਨਾਂ ਨੇ ਕੋਰਟ ਕੇਸ ਜਿਹੜਾ ਹਾਈ ਕੋਰਟ 'ਚ ਕੀਤਾ ਹੋਇਆ ਹੈ ਸੀ ਡਬਲਯੂ ਪੀ ਉਹਦੇ 'ਚ ਉਹਨਾਂ ਨੇ ਮੰਗੀ ਇਹ ਕੀਤੀ ਹੈ ਕਿ ਮੇਰਾ ਪੈਸਾ ਜਿਹੜਾ ਹੈਗਾ ਉਹ ਮੈਨੂੰ ਦਿੱਤਾ ਜਾਵੇ ਹਾਂ ਮੈਂ ਇਸ ਸੂਚਿਤੇ ਤੁਹਾਡਾ ਨਾਲ ਅਗਲਾ ਕੁਐਸਚਨ ਮੇਰਾ ਇਹ ਸੀਗਾ ਵੀ ਜਿਹੜਾ ਉਹ ਕੋਰਟ ਕੇਸ ਕੀਤਾ ਗਿਆ ਜ਼ਮੀਨ ਦੇ ਮਾਲਕ ਵੱਲੋਂ ਉਹ ਕੀ ਕੇਸ ਕੀ ਹੈਗਾ ਉਹ ਕੇਸ ਜੀ ਤੁਸੀਂ ਡਬਲਯੂਪੀ 19216 ਆਫ 2024 ਹੈ ਜੀ ਉਹਦੇ ਵਿੱਚ ਜਿਹੜੀ ਪ੍ਰਾਰਥੀ ਦੀ ਮੰਗ ਹੈ ਉਹ ਇਹੀ ਹੈ ਕਿ ਮੇਰੇ ਪੈਸੇ ਜਿਹੜੇ ਹੈਗੇ ਆ ਉਹ ਐਸਡੀਐਮ ਜਾਂ ਕਾਲਾ ਦੇ ਅਕਾਊਂਟ ਤੇ ਜਿਹੜਾ ਹੈਗਾ ਉਹ ਆਏ ਹੋਏ ਨੇ ਤੇ ਉਹਦੀ ਪੇਮੈਂਟ ਮੈਨੂੰ ਕੀਤੀ ਜਾਵੇ ਸਾਰਾ ਕੋਰਟ ਕੇਸ ਇਹੀ ਹੈ ਇਹ ਕਿ ਕੈਸ ਹੈ ਇਹ ਜੇ ਜੇ ਤੁਸੀਂ ਚੁੱਪਚਾਪ ਤੇ ਉਹ ਪੇਮੈਂਟ ਕਰ ਦਿੰਦੇ ਉਹ ਕੋਰਟ ਦੇ ਵਿੱਚ ਜਾਂਦਾ ਹੀ ਨਾ ਤੇ ਰੌਲਾ ਵੀ ਨਾ ਪੈਂਦਾ ਦੇਖੋ ਜੀ ਇੱਕ ਤਾਂ ਪੇਮੈਂਟ ਇਹਨਾਂ ਦਾ ਮਤਲਬ ਤੁਸੀਂ ਆਪਦੀ ਡਿਊਟੀ ਨਹੀਂ निभाई ਇਸ ਕਰਕੇ ਤੁਸੀਂ ਪਰੇਸ਼ਾਨੀ 'ਚ ਪੈ ਗਏ ਬਿਲਕੁਲ ਮੈਂ ਆਪਣੀ ਡਿਊਟੀ ਨਹੀਂ निभाई ਮੈਨੂੰ ਜਿਹੜੀ ਹੈਗੀ ਉਹ ਚਿੱਠੀ ਵੀ ਆਈ ਸੀ ਐਕਸ਼ਨ ਵੱਲੋਂ ਕਿ ਉਹਨੂੰ ਭੂਮੀ ਰਾਸ਼ੀ ਪੋਰਟਲ ਤੇ ਅਪਲੋਡ ਕਰ ਦਿੱਤਾ ਜਾਵੇ ਪੇਮੈਂਟ ਨੂੰ ਜੇਕਰ ਉਹ ਪੇਮੈਂਟ ਮੈਂ ਭੂਮੀ ਰਾਸ਼ੀ ਪੋਰਟਲ ਤੇ ਅਪਲੋਡ ਕਰ ਦਿੰਦੀ ਤਾਂ ਉਹ ਸਿੱਧਾ ਬੈਂਕ ਖਾਤੇ 'ਚ ਚਲੀ ਜਾਂਦੀ ਬੈਨੀਫੀਸ਼ੀਰੀ ਦੇ ਜਿਹੜਾ ਫਿਰ ਉਹ ਪੇਮੈਂਟ ਹੁਣ ਤੱਕ ਹੋ ਜਾਣੀ ਸੀ ਉਹ ਹੁਣ ਤੱਕ ਹੋ ਜਾਣੀ ਸੀ ਉੱਥੋਂ ਟ੍ਰਾਂਸਫਰ ਹੋ ਗਈ ਤੇ ਮੇਰੀ ਟ੍ਰਾਂਸਫਰ ਤੋਂ ਬਾਅਦ ਉਹ ਜਿਹੜਾ ਪੈਸਾ ਹੈਗਾ ਉਹ ਕਾਲਾ ਦੇ ਅਕਾਊਂਟ 'ਚ ਆਇਆ ਸੀ ਪਰ ਉਹ ਅੱਜ ਵੀ ਕਾਲਾ ਦੇ ਅਕਾਊਂਟ 'ਚ ਹੀ ਪਿਆ ਹੈ ਜੀ ਉਹ ਕਿਤੋਂ ਵੀ ਕਿਤੇ ਉੱਥੇ ਕਿਤੋਂ ਵੀ ਗਿਆ ਨਹੀਂ ਹੈ ਮੈਂ ਮੈਂ ਹਿੰਦੁਸਤਾਨ ਟਾਈਮਜ਼ ਨੇ ਇਹ ਗੱਲ ਲਿਖੀ ਵੀ 2021 ਤੋਂ 25 ਦੇ ਦਰਮਿਆਨੇ ਦਾ ਸੀਐਲਯੂ ਚੇਂਜ ਹੋਇਆ ਔਰ ਅਵਾਰਡ ਪਾਸ ਹੋਇਆ ਇਹ ਤਾਂ ਮਤਲਬ ਦੋਨੇ ਗੱਲਾਂ ਹੀ ਤਾਂ ਗਲਤ ਹੋ ਗਈਆਂ ਬਿਲਕੁਲ ਦੋਨੋਂ ਗੱਲਾਂ ਬਿਲਕੁਲ ਗਲਤ ਨਹੀਂ ਕਿਉਂਕਿ 2021 ਤੋਂ 2025 ਤੱਕ ਤੁਸੀਂ ਐਸਡੀਐਮ ਧਰਮਕੋਟ ਹੈ ਹੀ ਨਹੀਂ ਸੀਗੇ ਪਹਿਲੀ ਬਿਲਕੁਲ ਮੈਂ 2021 ਤੋਂ 2023 ਤੱਕ ਸੀਗੀ ਮੈਨੂੰ ਤੇ 21 ਜੇ ਮੇ ਧਰਮਕੋਟ ਆਈ ਸੀ ਮੇ ਧਰਮਕੋਟ ਨਾਲ 14 ਤੇ ਕੋਈ ਲੈਣਾ ਦੇਣਾ ਵੀ ਨਹੀਂ ਸੀ ਇਹਦਾ ਮਤਲਬ ਇਹ ਦੋਨੇ ਫੈਕਟ ਤਾਂ ਗਲਤ ਬਿਲਕੁਲ ਦੋਨੋ ਫੈਕਟ ਬਿਲਕੁਲ ਗਲਤ ਹੈ ਬਿਲਕੁਲ ਗਲਤ ਹੈ ਇਸ ਸੀਐਲ ਜੂ ਜਿਹੜਾ ਕਿ ਕਿਹੜਾ ਅਧਿਕਾਰੀ ਕਰਦਾ ਜੀ ਬਸ ਇਹ ਜੀ ਗਲਾਡਾ ਦੇ ਹੁੰਦੇ ਨੇ ਇਹ ਡੀਟੀਪੀ ਕਹਿੰਦੇ ਨੇ ਇਹਨਾਂ ਨੂੰ ਡਿਸਟ੍ਰਿਕਟ ਟਾਊਨ ਪਲੈਨਰ ਉਹਨਾਂ ਵੱਲੋਂ ਸੀਐਲਯੂ ਕੀਤਾ ਜਾਂਦਾ ਹੈ ਸਫਾਰਿਸ਼ ਤੁਹਾਡੇ ਜਿਹੜਾ ਕੇਸ ਸੀਐਲਯੂ ਲਈ ਬਣਾ ਬਣਾ ਕੇ ਭੇਜਿਆ ਜਾਂਦਾ ਹੈ ਉਹ ਐਸਟੀਐਮ ਵੱਲੋਂ ਜਾਂਦਾ ਫਿਰ ਨਹੀਂ ਉਹ ਕੇਸ ਐਸਟੀਐਮ ਵੱਲੋਂ ਨਹੀਂ ਜਾਂਦਾ ਜੀ ਉਹ ਸਿਰਫ ਇੱਕ ਰੈਵਨਿਊ ਅਥਾਰਟिटीज ਜਿਹੜੀਆਂ ਆਪਣੇ ਤਹਿਸੀਲਦਾਰ ਹੁੰਦੇ ਨੇ ਉਹਨਾਂ ਕੋਲੋਂ ਇੱਕ ਰਿਪੋਰਟ ਲੈਂਦੇ ਨੇ ਐਨਓਸੀਜ਼ ਆਉਂਦੀਆਂ ਨੇ ਐਕਚੁਅਲੀ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੀਆਂ ਉਹ ਐਨਓਸੀਜ਼ ਲੈਂਦੇ ਨੇ ਵੀ ਕਿਤੇ ਜੰਗਲਾਤ ਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਵੀ ਅਸੀਂ ਇੱਥੇ ਸੀਐਲਯੂ ਦੇ ਦਈਏ ਜਾਂ ਕਿਸੇ ਹੋਰ ਅਦਾਰੇ ਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਹੈ ਜਦੋਂ ਉਹ ਸਾਰਿਆਂ ਦੀਆਂ ਐਨਓਸੀਜ਼ ਆ ਜਾਂਦੀਆਂ ਤਾਂ ਉਹ ਫਾਈਨਲੀ ਸੀਐਲਯੂ ਦੀ ਫੀਸ ਕਟਾ ਲੈਂਦੇ ਨੇ ਤੇ ਉਹਨ ਇੱਕ ਮੈਂ ਇਹਦੇ ਵਿੱਚ ਜਿਹੜਾ ਪੀਡਬਲਿਊ ਡਿਪਾਰਟਮੈਂਟ ਹੈ ਪਬਲਿਕ ਵਰਕਸ ਡਿਪਾਰਟਮੈਂਟ ਹੈ ਉਹਨਾਂ ਨੇ ਇਹ ਇਹ ਤੁਹਾਨੂੰ ਚਾਰਜ ਸ਼ੀਟ ਕੀਤਾ ਹੈ ਔਰ ਨਾਲ ਹੀ ਜਿਹੜਾ ਹੈਗੇ ਜਾਂਚ ਵਿਜੀਲੈਂਸ ਬਿਊਰੋ ਨੂੰ ਭੇਜਣ ਦੀ ਗੱਲ ਵੀ ਗਈ ਹੈ ਕੀ ਤੁਹਾਨੂੰ ਉਹ ਚਾਰਜ ਸ਼ੀਟ ਕਰ ਸਕਦੇ ਆ ਜਾਂ ਵਿਜੀਲੈਂਸ ਬਿਊਰੋ ਨੂੰ ਜਾਂਚ ਭੇਜ ਸਕਦੇ ਆ ਦੀ ਦੇਖੋ ਜੀ ਪੀਡਬਲਯੂਡੀ ਵਿਭਾਗ ਜਿਹੜਾ ਹੈਗਾ ਉਹ ਮੈਨੂੰ ਡਾਇਰੈਕਟਲੀ ਗਵਰਨ ਨਹੀਂ ਕਰਦਾ ਇਸ ਕਰਕੇ ਉਹ ਮੈਨੂੰ ਚਾਰਜ ਸ਼ੀਟ ਨਹੀਂ ਕਰ ਸਕਦਾ ਤੇ ਇਹ ਤੱਥ ਜਿਹੜਾ ਹੈਗਾ ਥੋੜਾ ਗਲਤ ਹੈ ਇੱਥੇ ਤੇ ਵਿਜੀਲੈਂਸ ਬਿਊਰੋ ਨੂੰ ਜਿਹੜੀ ਉਹ ਭੇਜਣ ਦੀ ਹੈਗੀ ਹੈ ਉਹ ਉਹ ਆਪਣੀ ਮਰਜ਼ੀ ਹੈ ਜੀ ਉਹਨਾਂ ਦੀ ਭੇਜ ਸਕਦੇ ਨੇ ਪਰ ਜੇ ਵਿਜੀਲੈਂਸ ਬਿਊਰੋ ਨੂੰ ਭੇਜਦਾ ਕੇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਹੈਗਾ ਉਹ ਗਿਲਟੀ ਹੈ ਵਿਜੀਲੈਂਸ ਬਿਊਰੋ ਨੇ ਰਿਪੋਰਟ ਆ ਜੂਗੀ ਉਹਦੇ ਚ ਉਹ ਵੀ ਕਲੀਅਰ ਹੋ ਜਾਊਗਾ ਤੇ ਜੇ ਕਿਸੇ ਦਾ ਮਤਲਬ ਹੈ ਕਿਸੇ ਦਾ ਲੱਗਦਾ ਹੈ ਕਿਸੇ ਨੂੰ ਕਿ ਮੈਂ ਰਿਪੋਰਟ ਵੀ ਗੜਵਾਣੀ ਹੈ ਤਾਂ ਉਹ ਆਰਟੀਆਈਡੀ ਥਰੂ ਗੜਵਾ ਸਕਦਾ ਨਹੀਂ ਇਹਦੇ ਚ ਜੇ ਮੈਂ ਵਿਜੀਲੈਂਸ ਬਿਊਰੋ ਤਾਂ ਇਨਵੋਲ ਹੋ ਹੀ ਨਹੀਂ ਸਕਦੇ ਕਿਉਂਕਿ ਹਲੇ ਪੈਸੇ ਦਾ ਤਾਂ ਲੈਣ ਦੇਣ ਹੋਇਆ ਹੀ ਨਹੀਂਗਾ ਖਾਤ ਪੈਸਾ ਤਾਂ ਜਿਹੜਾ ਸਰਕਾਰੀ ਖਾਤੇ ਤੇ ਪਿਆ ਹੈਗਾ ਦੇਖੋ ਜੀ ਇਹ ਸਰਕਾਰ ਦੇ ਜਿਹੜੇ ਹੈਗੇ ਉਹ ਹੁਕਮ ਹੈਗੇ ਆ ਜਾਂ ਕਹਿ ਲੋ ਉਹਨਾਂ ਦੇ ਆਰਡਰਸ ਹੈਗੇ ਆ ਜਾਂ ਉਹਨਾਂ ਦੀ ਮਰਜ਼ੀ ਹੈ ਆਪਾਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਨਹੀਂ ਜਾਂਦੇ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਹਦੀ ਇਨਕੁਆਇਰੀ ਕਰਾਣੀ ਹੈ ਤਾਂ ਉਹ ਕਰਵਾ ਸਕਦੇ ਕਰਵਾ ਸਕਦੇ ਹੈਗੇ ਆ ਇੱਕ ਮੈਂ ਮੈਨੂੰ ਇਹ ਦੱਸੋ ਕਿ ਜਿਹੜਾ ਹਿੰਦੁਸਤਾਨ ਟਾਈਮ ਦੇ ਵਿੱਚ ਖਬਰ ਲੱਗੀ ਹੈਗੀ ਆ ਉਹਦੇ ਨਾਲ ਉਹਦੇ 'ਚ ਹੋਰ ਕਿਹੜੇ ਕਿਹੜੇ ਫੈਕਟ ਗੱਲ ਜਿਵੇਂ ਦੋ ਫੈਕਟ ਤਾਂ ਆਪਾਂ ਚੁਟਲਾਈ ਦਿੱਤੇ ਹੈਗੇ ਆ ਪਹਿਲਾਂ ਵੀ ਉਹ ਗਲਤ ਸਾਬਤ ਹੋ ਚੁੱਕੇ ਆ ਹੋਰ ਕਿਹੜੇ ਕਿਹੜੇ ਫੈਕਟਸ ਆ ਜਿਹਨਾਂ ਨਾਲ ਤੁਸੀਂ ਸਹਿਮਤ ਨਹੀਂ ਹੈਗੇ ਇੱਕ ਜਿਹੜੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਕੰਪਨਸੇਸ਼ਨ ਦੇ ਦਿੱਤੀ ਹੈਗੀ ਹੈ ਆਲਰੇਡੀ ਗ੍ਰਾਂਟ ਕਰਤੀਆਂ ਉਹ ਗ੍ਰਾਂਟ ਗ੍ਰਾਂਟ ਕਰਾਂਗੇ ਸੀ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਹੈ ਕਿਉਂਕਿ ਉਹ ਹੱਲੇ ਵੀ ਖਾਤੇ 'ਚ ਗਿਆ ਕੋਈ ਵੀ ਜਾ ਕੇ ਚੈੱਕ ਕਰਵਾ ਸਕਦਾ ਦੂਸਰੀ ਜਿਹੜੀ ਗੱਲ ਆਪਾਂ ਕੀਤੀ ਸੀ ਐਸਐਲਯੂ ਵਾਲੀ ਕਿ ਮੈਂ ਐਸਐਲਯੂ 2022 ਦੇ ਦਿੱਤਾ ਉਹ ਵੀ ਬਿਲਕੁਲ ਗਲਤ ਫੈਕਟ ਹੈ ਤੀਸਰੀ ਗੱਲ ਜਿਹੜੀ ਅਪੋਰਟ ਦੇ ਅਪਰੂਵਲ ਵਾਲੀ ਗੱਲ ਹੈ ਕਿ ਮੈਂ ਅਪਰੂਵਲ ਦਿੱਤਾ ਹੈ ਉਹ ਅਪਰੂਵਲ ਵੀ ਬਿਲਕੁਲ ਗਲਤ ਹੈ ਅਪਰੂਵਲ ਦੇਣ ਦੀ ਅਥਾਰਟੀ ਮੈਂ ਨਹੀਂ ਹਾਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਐਂਡ ਹਾਈਵੇਜ਼ ਹੈ ਉਹਨਾਂ ਕੋ ਬਾਕੀ ਜੋ ਚੀਜ਼ਾਂ ਉਹਨਾਂ ਨੇ ਹੋਰ ਵੀ ਲਿਖੀਆਂ ਹੈਗੀਆਂ ਉਹ ਵੀ ਸਾਰੀਆਂ ਜਿਹੜੀਆਂ ਹੈਗੀਆਂ ਆਲਮੋਸਟ ਗਲਤੀ ਨੇ ਤੇ ਮੇਰੀ ਜਿਹੜੀ ਫੋਟੋ ਲਗਾਈ ਗਈ ਹੈ ਉਹ ਵੀ ਇੱਕ ਤਰ੍ਹਾਂ ਨਾਲ ਇੱਕ ਪਲਾਂਟ ਕੀਤੀ ਹੋਈ ਚੀਜ਼ ਹੈ ਕਿ ਉਹਨਾਂ ਨੇ ਮੇਰੀ ਫੋਟੋਗ੍ਰਾਫ ਉਹਦੇ ਉੱਤੇ ਲਾਤੀ ਜਦ ਕਿ ਉਹਨਾਂ ਨੂੰ ਪਹਿਲਾਂ ਇਨਕੁਆਇਰ ਕਰਨਾ ਚਾਹੀਦਾ ਸੀ ਮੇਰੇ ਕਮੈਂਟਸ ਲੈਣੇ ਚਾਹੀਦੇ ਸੀ ਥੋੜਾ ਬਹੁਤਾ ਪਤਾ ਕਰਨਾ ਚਾਹੀਦਾ ਸੀ ਵੀ ਵਾਕਈ ਇਹ ਗੱਲ ਠੀਕ ਹੈ ਜਾਂ ਨਹੀਂ ਹੈ ਤੇ ਫਿਰ ਉਹਨਾਂ ਨੂੰ ਖਬਰ ਲਾਣੀ ਚਾਹੀਦੀ ਸੀ ਕਿਵੇਂ ਮੈਂ ਦੱਸੋ ਵੀ ਜਿਸ ਦਿਨ ਕੋਰਟ ਦੇ ਵਿੱਚ ਇਹਦੀ ਤਰੀਕ ਮਨਜੋ ਖਾਈ ਕੋਰਟ ਦੇ ਵਿੱਚ ਇਹਦੀ ਤਰੀਕ ਸੀ ਉਸੇ ਦਿਨ ਹੀ ਹਿੰਦੁਸਤਾਨ ਟਾਈਮਸ ਦੇ ਵਿੱਚ ਇਹ ਖਬਰ ਲੱਗਦੀ ਪਈ ਹੈ ਜੀ ਬਿਲਕੁਲ ਸਾਨੂੰ ਤਾਂ ਆਪ ਇਹ ਚੀਜ਼ ਦੇਖੀ ਇਹ ਇੱਕ ਇਸ ਚੀਜ਼ ਵੱਲ ਇਸ਼ਾਰਾ ਕਰ ਰਹੀ ਹੈ ਸਾਨੂੰ ਦੇਖੋ ਆਪ ਇਸ ਚੀਜ਼ ਨਾਲ ਥੋੜਾ ਸ਼ੌਕ ਲੱਗਿਆ ਕਿ 22 ਤਰੀਕ ਨੂੰ ਵੀ ਜਿੱਦਨ ਅਸੀਂ ਕੋਰਟ ਦੀ ਤਰੀਕ ਲਈ ਉੱਥੇ ਪ੍ਰੈਜ਼ੈਂਟ ਸੀਗੇ ਉਸ ਦਿਨ ਹੀ ਇਹ ਖਬਰ ਜਿਹੜੀ ਹੈਗੀ ਹੈ ਬਿਲਕੁਲ ਹਿੰਦੁਸਤਾਨ ਟਾਈਮਸ ਤੇ ਆਈ ਹੈ ਸਾਨੂੰ ਵੀ ਇਹ ਚੀਜ਼ ਪੜ੍ਹ ਕੇ ਬੜਾ ਸ਼ੌਕ ਲੱਗਿਆ ਸਾਨੂੰ ਨਹੀਂ ਪਤਾ ਕਿ ਇਹ ਕਿਹਦੇ ਵੱਲ ਇਸ਼ਾਰਾ ਕਰ ਰਹੀ ਹੈ ਇਹ ਤਾਂ ਜਿਨ੍ਹਾਂ ਨੇ ਲਾਈ ਹੈ ਜੀ ਉਹ ਹੀ ਦੱਸ ਸਕਦੇ ਨੇ ਪਰ ਇਹ ਬਿਲਕੁਲ ਕੋਡ ਦੀ ਤਰੀਕ ਤੋਂ ਪਹਿਲਾਂ ਉੱਥੇ ਲੱਗ ਗਈ ਹੈ ਤੇ ਤੁਸੀਂ ਫਿਰ ਇਹਦੇ ਨਾਲ ਇਹਦੇ ਸਬੰਦ ਚ ਹਿੰਦੁਸਤਾਨ ਟਾਈਮ ਤੋਂ ਨਾਲ ਗੱਲ ਕੀਤੀ ਬਿਲਕੁਲ ਅਸੀਂ ਉਹਨਾਂ ਨੂੰ ਮੇਲ ਕੀਤੀ ਅਸੀਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਕੀ ਕੀ ਫੈਕਟਸ ਜਿਹੜੇ ਸੀਗੇ ਉਸ ਉਹਦੇ ਚ ਗਲਤ ਲਿਖੇ ਹੋਏ ਨੇ ਤੇ ਜੇਕਰ ਉਹ ਆਪਣੇ ਫੈਕਟਸ ਜਾਂ ਤਾਂ ਠੀਕ ਕਰ ਲੈਣ ਨੈਕਸਟ ਜਿਹੜੀ ਉਹਨਾਂ ਦੀ ਨਿਊਜ਼ ਹੈ ਉਹਦੇ ਚ ਜਾਂ ਫਿਰ ਕੋਈ ਮਾਫੀ ਮੰਗ ਲੈਣ ਅਪੋਲੋਜਾਈਜ਼ ਕਰ ਲੈਣ ਪਰ ਉਹਨਾਂ ਵੱਲੋਂ ਇਦਾਂ ਦੀ ਕੋਈ ਚੀਜ਼ ਜਿਹੜੀ ਹੈਗੀ ਹਲੇ ਤੱਕ ਕੀਤੀ ਨਹੀਂ ਗਈ ਹੈ ਤੇ ਜੇਕਰ ਨਹੀਂ ਕੀਤੀ ਜਾਂਦੀ ਥੋੜੇ ਦਿਨਾਂ ਚਾਹੀ ਤਾਂ ਮੈਂ ਲੀਗਲ ਐਕਸ਼ਨ ਫਿਰ ਉਹਨਾਂ ਦੇ ਖਿਲਾਫ ਨਾ ਮੈਂ ਇਹ ਪੁੱਛਣਾ ਸੀ ਵੀ ਫ ਇਹ ਉਹਨਾਂ ਨੇ ਇੱਕ ਨਿਊਜ਼ ਨਾਲ ਉਹ ਵੀ ਝੂਠੇ ਤੱਥ ਪੇਸ਼ ਕਰਕੇ ਤੇ ਉਹਦੇ ਤੇ ਮੇਰੀ ਫੋਟੋ ਲਾ ਕੇ ਉਹਨਾਂ ਨੇ ਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਮੈਂ ਬਿਲਕੁਲ ਉਹਨਾਂ ਦੇ ਅਗੇ ਇਸਲੀਕ ਲੈਕਚਰ ਹੋ ਗਈ। ਠੀਕ ਹੈ।